ਆਹ ਮਲਕੀਤ ਸਿੰਘ ਦੀਆਂ ਦੋ ਕੁ ਗੱਲਾਂ ਜ਼ਰੂਰ ਸੁਣ ਕੇ ਜਾਇਓ। ਕਹਿੰਦਾ ਵੀ ਨਾਮ ਤਾਂ ਜਿਹੜੇ ਗੁਰੂਆਂ ਵਾਲੇ ਰੱਖੇ ਆ ਤੇ ਭਾਲਦੇ ਫਿਰਦੇ ਆ ਸ਼ਰਾਬ ਦੇ ਪਰਮਟ। ਕੀਤੀਆਂ ਹੋਈਆਂ ਤਜਰਬੇ ਵਿੱਚੋਂ ਗੱਲਾਂ ਜ਼ਰੂਰ ਸੁਣ ਕੇ ਜਾਇਓ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਦੋਸਤੋ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ, ਤੁਹਾਡਾ ਟਾਈਮ ਨਹੀਂ ਖਰਾਬ ਹੋਣਾ। ਬਹੁਤ ਸੋਹਣੀਆਂ ਗੱਲਾਂ, ਬਿਲਕੁਲ ਰਾਈਟ ਆ। ਬਾਕੀ ਤੁਹਾਡਾ ਕੀ ਮੈਸੇਜ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਪੜ੍ਹਨਾ ਹੈ ਨਹੀਂ ਆਪਾਂ, 5 ਵਜੇ ਹਨੇਰੀ ਪੈ ਜਾਂਦੀ ਹੈ, ਸ਼ਰਾਬ ਪੀਣੀ ਪੀਣੀ ਹੈ। ਸ਼ਰਾਬ ਲਾਜ਼ਮੀ ਪੀਣੇ ਆਪਾਂ, ਸਟੇਟਸ ਸਿੰਬਲ ਹੈ। ਅੰਮ੍ਰਿਤ ਛਕੇ ਵਾਲਾ ਬੰਦਾ ਸ਼ਰਾਬ ਪੀਣ ਵੇਲੇ ਆਪਦਾ ਗਾਤਰਾ ਲਾਹ ਕੇ ਕਿੱਲੇ ਤੇ ਟੰਗ ਦਿੰਦਾ, ਪੈਗ ਅੰਦਰ ਮਾਰਦਾ। ਮੇਰਾ ਐਕਸਾਈਜ਼ ਦਾ ਮਹਿਕਮਾ, ਮੈਨੂੰ ਤਾਂ ਪਤਾ ਹੈ। ਇੱਕ ਬੰਦੇ ਦਾ ਨਾਂ ਗੁਰਬਚਨ ਸਿੰਘ, ਇੱਕ ਦਾ ਨਾਂ ਗੁਰਮੀਤ ਸਿੰਘ, ਇੱਕ ਦਾ ਨਾਂ ਹਰਮੀਤ ਸਿੰਘ। ਮੈਨੂੰ ਆਂਹਦਾ ਜਨਾਬ, ਮੈਂ ਹਾਂ ਭਾਈ। ਆਂਹਦਾ ਜੀ ਮੇਰਾ ਸ਼ਰਾਬ ਦਾ ਪਰਮਿਟ ਹੀ ਬਣਾ ਦਿਓ। ਮੈਂ ਕਿਹਾ ਯਾਰ ਦੋ ਨਾਂ ਤਾਂ ਕਟਾ ਦੇ, ਅੱਜ ਤੇ ਗੁਰ ਗੁਰ ਲਫ਼ਜ਼ ਸ਼ਬਦ ਲਾਇਆ, ਗੁਰਮੀਤ, ਗੁਰਬਚਨ, ਨਾਂ ਇਹ ਘਰੇ ਸ਼ਰਾਬ, ਕਿਤਾਬ ਰੱਖਣੀ ਨਹੀਂ। ਦੱਸੋ, ਇਹ ਹੀਣਤਾ ਤੁਹਾਡੇ ਵਿੱਚ ਗੁਲਾਮੀ ਚੋਂ ਪੈਦਾ ਹੋਈ, ਲਾਰਡ ਮਕਾਲੇ ਨੇ ਪੈਦਾ ਕੀਤੀ ਤੇ ਉਹਨੂੰ ਤੁਸੀਂ ਵਿੱਦਿਆ ਨਾਲ ਕੱਢ ਸਕਦੇ ਹੋ। ਇੱਕ ਤਾਂ ਆਪਣੀ ਮਾਤਰੀ ਭਾਸ਼ਾ ਨੂੰ ਚੰਗੀ ਤਰ੍ਹਾਂ ਪਛਾਣੋ। ਤੁਸੀਂ ਇਹ ਨਾ ਕਹੋ ਜੀ ਅੰਗਰੇਜ਼ੀ ਬਗੈਰ ਗੁਜ਼ਾਰਾ ਨਹੀਂ। ਅੰਗਰੇਜ਼ੀ ਦੀ ਸੁਣ ਲਓ, ਮੈਂ ਅੰਗਰੇਜ਼ੀ ਦੀ ਐਮਏ, ਮੈਨੂੰ ਪਤਾ ਅੰਗਰੇਜ਼ੀ 'ਚ ਕਿੰਨਾ ਕੁ ਦਮ ਹੈ। ਜਿੱਦੇ ਅੰਗਰੇਜ਼ੀ ਪਹਿਲੀ ਦਫਾ ਗੱਲ ਕੀਤੀ 1360 'ਚ, ਰਾਜੇ ਨੇ ਕਿਹਾ ਕਿ ਅੱਜ ਅੰਗਰੇਜ਼ੀ ਆਪਾਂ ਲਾਗੂ ਕਰਨੀ ਆ। ਆਂਹਦਾ ਬਾਦਸ਼ਾਹ ਕਿਹੜੀ ਗੱਲ ਕਰਦਾ? 1300 ਪੀਅਰ ਬੈਠੇ, 1300 ਪੀਅਰ ਦੇ ਵਿੱਚ 1100 ਪੀਅਰ ਫਰਾਂਸ ਦੇ ਬੈਠੇ, 200 ਅੰਗਰੇਜ਼ ਬੈਠਾ ਔਰ ਉਹਨਾਂ ਨੇ ਕਿਹਾ ਇਹ ਤਾਂ ਰਸਟਿਕ ਲੈਂਗੁਏਜ ਹੈ। ਜਿਵੇਂ ਪੰਜਾਬੀ ਨੂੰ ਤੁਸੀਂ ਜਟਕੀ ਭਾਸ਼ਾ ਕਹਿੰਦੇ ਹੋ ਨਾ, ਆਹ ਦੋ ਕੁ ਅੱਖਰ ਪੜ੍ਹ ਕੇ ਸ਼ਹਿਰਾਂ 'ਚ ਬੈਠੇ ਕਹਿੰਦੇ ਤਾਂ ਨਹੀਂ, ਜਿਹਨੇ ਪੈਂਟ ਕੋਟ ਤੇ ਟਾਈ ਪਾਈ ਆ, ਜਿਹਨੇ ਐਚਕਨ ਤੇ ਪਜਾਮਾ ਪਾਇਆ। ਮੈਂ ਸੁਣਦਾ, ਮੈਂ ਸੜਕਾਂ ਤੇ ਘੁੰਮਦਾ ਪੰਜਾਬ ਦੀਆਂ ਤੇ, ਬੇਸ਼ੱਕ ਮੈਂ ਜ਼ਿਲ੍ਹੇ ਹਿਸਾਰ ਦਾ ਬੰਦਾ, ਪਰ ਮੈਂ ਸਾਰਾ ਜਾਣਦਾ ਪੰਜਾਬ ਖੜ੍ਹਾ ਕਿੱਥੇ ਆ। ਪੰਜਾਬੀ ਅੰਗਰੇਜ਼ੀ ਨਾਲੋਂ ਮਹਾਨ ਆ, ਮੈਂ ਦੱਸਦਾ। ਤੁਸੀਂ ਬਾਬਾ ਫਰੀਦ ਦੇ ਮੁਕਾਬਲੇ ਚੌਸਰ ਪੜ੍ਹੋ, ਬਾਬੇ ਫਰੀਦ ਦੇ ਪੈਰ ਵਰਗਾ ਵੀ ਨਹੀਂ ਚੌਸਰ। ਜਦੋਂ ਕਹਿੰਦਾ ਲੋੜੇ ਦਾਗ ਬਿਜੌਰੀਆਂ, ਕਿੱਕਰ ਬੀਜੇ ਜੱਟ, 750 ਵਰ੍ਹੇ ਪੁਰਾਣਾ ਸ਼ਲੋਕ ਆ, ਅੰਗਰੇਜ਼ੀ ਦਾ ਇੱਕ ਕੱਢ ਦਿਓ। ਭਾਈ ਗੁਰਦਾਸ ਦੀ 39 ਪੌੜੀਆਂ, ਮਿਲਟਨ ਪੜ੍ਹੋ, ਪੈਰਾਡਾਈਜ਼ ਲਾਸਟ, ਪੈਰਾਡਾਈਜ਼ ਰਿਗੇਨਡ, ਭਾਈ ਗੁਰਦਾਸ ਦੇ ਪੈਰ ਵਰਗਾ ਵੀ ਨਹੀਂ। ਅਸੀਂ ਕਹਾਂਗੇ ਮਿਲਟਨ ਨਾ, Bhai Gurdas is the Milton of Punjabi language. ਉਹ ਲੱਖ ਲਾਹਨਤ ਸਾਡੇ, ਜਿਹਨੇ ਮਿਲਟਨ ਨਾਲ ਤੋਲਦੇ ਹੋ। ਕਦੇ ਕਹਾਂਗੇ Farid is the Chaucer of Punjabi language, Chaucer ਨਾਲ ਤਾਂ ਤੁਲਨਾ ਕਰਦੇ ਹਾਂ। ਇਹਨੂੰ ਕਹਿੰਦੇ ਆ ਹੀਣ ਭਾਵ। ਆਰਥਿਕ ਹੀਣ ਭਾਵ ਪੈਦਾ ਕਰਕੇ ਜਦੋਂ ਤੁਹਾਨੂੰ ਇੱਥੇ ਵਿਚਰਨ ਲਾਤਾ, ਉਹਦੇ ਵਿੱਚ ਚਾਰ ਚੀਜ਼ਾਂ ਤੇ ਸੱਟ ਵੱਜਦੀ ਹੈ ਜਦੋਂ ਆਰਥਿਕਤਾ ਤੇ ਤੁਹਾਡੇ ਹਰ ਪ੍ਰਕਾਰ ਦਾ ਹੀਣ ਭਾਵ ਦਾ ਸ਼ਿਕਾਰ ਹੁੰਦੇ ਹੋ। ਪਹਿਲਾ ਭਾਸ਼ਾ, ਫੇਰ ਭੇਸ, ਫੇਰ ਭੋਜਨ ਤੇ ਫੇਰ ਭਾਵਨਾ। ਚਾਰ ਭੱਬੇ ਆ, ਤੁਸੀਂ ਚਾਰਾਂ ਦੇ ਸ਼ਿਕਾਰ ਹੋ ਜਿੰਨੇ ਬੈਠੇ ਹੋ। ਕੱਲਾ ਮੈਂ ਅਨਪੜ੍ਹ ਜਿਹਾ ਬੰਦਾ, ਮੈਂ ਕੱਲਾ ਸ਼ਿਕਾਰ ਨਹੀਂ ਹਾਂ। ਇਹ ਵੀ ਨਾਲ ਮੈਂ ਦਾਅਵੇ ਨਾਲ ਕਹਿ ਲਾਂ, ਕਿਸੇ ਯੂਨੀਵਰਸਿਟੀ ਚ ਲੈ ਜਾਓ, ਮੈਂ ਪੰਜਾਬ ਯੂਨੀਵਰਸਿਟੀ, ਠੱਗ ਯੂਨੀਵਰਸਿਟੀ ਦਾ ਪੜ੍ਹਿਆ ਹੋਇਆ ਵਿਦਿਆਰਥੀ ਹਾਂ ਮੈਂ, ਜਿੱਥੇ ਪੰਜਾਬੀ ਬੋਲਣਾ ਗੁਨਾਹ ਸੀ, ਪੰਜਾਬੀ ਭੇਸ ਪਾ ਕੇ ਤਾਂ ਤੁਸੀਂ ਆ ਹੀ ਨਹੀਂ ਸਕਦੇ ਸੀ। ਮੈਂ ਚਾਦਰਾ ਬੰਨ੍ਹ ਕੇ ਜਾਂਦਾ ਸੀ ਉੱਥੇ। ਵਾਈਸ ਚਾਂਸਲਰ ਨੇ ਮੈਨੂੰ ਬੁਲਾ ਲਿਆ ਵੀ ਉਹ ਕਿਹੜਾ ਆਇਆ ਓਏ, ਅਨਪੜ੍ਹ ਜਿਹਾ ਬੰਦੇ ਨੂੰ ਸੱਦ ਕੇ ਲਿਆਓ।